ਆਏ ਜੀ ਮਲੇਰਕੋਟਲੇ ਦਾ ਮੁਲਤਾਨੀ ਚੌਂਕ, ਤੇ ਮੁਲਤਾਨੀ ਚੌਂਕ ਦੇ ਵਿੱਚੋਂ ਰਾਜੇ ਦੇ ਬਾਗ ਤੋਂ ਹੁੰਦੀ ਹੋਈ ਜਿਹੜੀ ਜਰਗ ਰੋਡ ਵੱਲ ਨੂੰ ਸੜਕ ਜਾਂਦੀ ਹੈ, ਉੱਥੇ ਸੀਵਰੇਜ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ ਤੇ ਕਾਫੀ ਵੱਡੇ ਏਰੀਏ ਦੇ ਵਿੱਚ ਇਹ ਕੰਮ ਪੂਰਾ ਵੀ ਹੋ ਚੁੱਕਿਆ, ਜੋ ਤੁਹਾਨੂੰ ਦਿਖਾਉਂਦੇ ਆ, ਤੇ ਅੱਗੇ ਕੰਮ ਚੱਲ ਵੀ ਰਿਹਾ ਹੈ। ਜਿਹੜਾ ਅੱਧਾ ਟੋਟਾ ਹੈ ਲਗਭਗ ਇੱਥੇ ਸੀਵਰੇਜ ਦਾ ਕੰਮ ਪੂਰਾ ਹੋ ਚੁੱਕਿਆ ਹੈ ਤੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕ ਇੱਥੋਂ ਜਾ ਕੇ ਵਾਪਸ ਆ ਰਹੇ ਨੇ। ਇਸ ਕਰਕੇ ਇਹ ਜਿਹੜਾ ਰਸਤਾ ਹੈ ਇਹ ਦੋ ਚਾਰ ਦਿਨ ਅਵੋਇਡ ਕੀਤਾ ਜਾਵੇ, ਕਿਉਂਕਿ ਇੱਥੇ ਸੀਵਰੇਜ ਦਾ ਕੰਮ ਚੱਲਣ ਕਰਕੇ ਇਹ ਸਾਰਾ ਰਸਤਾ ਬੰਦ ਹੈ। ਤੇ ਅਸੀਂ ਇੱਥੇ ਕਾਫੀ ਦੇਰ ਖੜ੍ਹੇ ਰਹੇ ਤੇ ਅਸੀਂ ਦੇਖਿਆ ਕਿ ਬਹੁਤ ਸਾਰੇ ਜਿਹੜੇ ਮੋਟਰਸਾਈਕਲ ਵਾਲੇ ਨੇ ਜਾਂ ਗੱਡੀਆਂ ਵਾਲੇ ਨੇ, ਇੱਥੋਂ ਆ ਕੇ ਵਿਚਾਰੇ ਹੈਰਾਨ ਹੋ ਹੋ ਲੋਕ ਮੁੜ ਰਹੇ ਨੇ। ਤਾਂ ਹੀ ਅਸੀਂ ਇਹ ਵੀਡੀਓ ਤੁਹਾਨੂੰ ਤੁਹਾਨੂੰ ਪਾ ਰਹੇ ਹਾਂ ਕਿ ਇਹ ਜਿਹੜਾ ਸੀਵਰੇਜ ਦਾ ਕੰਮ ਹੈ ਤੇ ਦੋ ਚਾਰ ਦਿਨ ਇਹਨੂੰ ਲੱਗਣਗੇ, ਇਸ ਕਰਕੇ ਇੱਧਰਲਾ ਰਸਤਾ ਨਾ ਲਿਆ ਜਾਵੇ। ਤੇ ਸਾਰੇ ਜਿਹੜੇ ਸ਼ਹਿਰ ਵਾਸੀ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਹਫ਼ਤਾ ਇਸ ਰੋਡ ਨੂੰ ਅਵੋਇਡ ਕੀਤਾ ਜਾਵੇ ਅਗਰ ਤੁਸੀਂ ਮੋਟਰਸਾਈਕਲ ਸਕੂਟਰੀ ਤੇ ਇੱਧਰ ਨੂੰ ਆਉਂਦੇ ਹੋ, ਕਿਉਂਕਿ ਜਿਹੜਾ ਰੋਡ ਹੈ ਇਹ ਤੋਂ ਬਾਅਦ ਕਾਫੀ ਪੋਲਾ ਹੋ ਜਾਂਦਾ ਹੈ, ਪਾਣੀ ਖੜ੍ਹ ਜਾਂਦਾ, ਇਸ ਕਰਕੇ ਇਹਨੂੰ ਰੋਡ ਨੂੰ ਅਵੋਇਡ ਕੀਤਾ ਜਾਵੇ ਤਾਂ ਜੋ ਜਿਹੜੀ ਛੋਟੀ ਮੋਟੀ ਦੁਰਘਟਨਾ ਹੈ ਉਹ ਤੋਂ ਬਚਿਆ ਜਾ ਸਕੇ। ਤੇ ਆਜੋ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਕਿ ਕਿੱਥੇ ਕੁ ਤੱਕ ਜਿਹੜਾ ਸੀਵਰੇਜ ਦਾ ਕੰਮ ਹੈ ਪੂਰਾ ਹੋ ਚੁੱਕਿਆ।